ਕੁਝ ਸਮਾਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਪਾਵਨ ਗੁਰੂ ਕੀ ਵਿਚਾਰ ਦੇ ਨਾਲ ਕੁਝ ਸਮਾਂ ਜੁੜਨ ਦਾ ਯਤਨ ਕਰੀਏ, ਕਿਉਂਕਿ ਜਿੱਥੇ ਸਰੀਰ ਕਰਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੇ ਹਾਂ ਪਿਆਰਿਓ, ਉੱਥੇ ਮਨ ਕਰਕੇ ਵੀ ਕੁਝ ਸਮਾਂ ਜੁੜਨ ਦਾ ਯਤਨ ਕਰੀਏ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੋ ਜਾਏ, ਕਿਤੇ ਮਨ ਪਾਵਨ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜ ਜਾਏ, ਕਿਤੇ ਮਨ ਤੇ ਉਸ ਮਾਲਕ ਦੀ ਪਰਮਾਤਮਾ ਦੀ ਕਿਰਪਾ ਹੋ ਜਾਏ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਣਾ ਸਾਡਾ ਸਫਲਾ ਹੋ ਜਾਏ ਪਿਆਰਿਓ। ਕਿਉਂਕਿ ਸਫਲਾ ਤਾਂ ਹੀ ਹੋਵੇਗਾ ਜੇ ਮਨ ਕਰਕੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਦੇ ਵਿਚਾਰ ਨੂੰ ਸਮਝਾਂਗੇ, ਗੁਰਬਾਣੀ ਦੇ ਨਾਲ ਮਨ ਨੂੰ ਜੋੜਾਂਗੇ। ਮਨ ਜੁੜ ਗਿਆ, ਉਸ ਵਾਹਿਗੁਰੂ ਦੀ ਜਾਣੋ ਕਿਰਪਾ ਹੋ ਗਈ। ਇੱਕ ਫਕੀਰ, ਇੱਕ ਮਹਾਤਮਾ ਸੀ, ਇੱਕ ਸਾਧੂ ਸੀ, ਬੰਦਗੀ ਵਾਲਾ, ਨਾਮ ਜਪਣ ਵਾਲਾ। ਕਹਿੰਦੇ ਫਕੀਰ ਰੋਜ਼ ਭਿਕਸ਼ਾ ਮੰਗਣ ਲਈ ਕਹਿੰਦੇ ਨਗਰ ਦੇ ਵਿੱਚ ਆਉਂਦਾ ਹੁੰਦਾ। ਜਦੋਂ ਕਹਿੰਦੇ ਕੁਝ ਮੰਗਣ ਲਈ ਕਹਿੰਦੇ ਨਗਰ ਦੇ ਵਿੱਚ ਗੇੜਾ ਲਾਉਂਦਾ ਗਾ, ਫੇਰੀ ਲਾਉਂਦਾ ਗਾ, ਤੇ ਕਹਿੰਦੇ ਅੱਜ ਅਜੀਬ ਇੱਕ ਗਰੀਬ ਘਟਨਾ ਘਟੀ। ਕਹਿੰਦੇ ਇੱਕ ਦੁਆਰ ਦੇ ਉੱਤੇ ਗਿਆ, ਕਿਸੇ ਦੇ ਦਰਵਾਜ਼ੇ ਉੱਪਰ ਜਾ ਕੇ ਕਹਿੰਦੇ ਦਸਤਕ ਦਿੱਤੀ। ਜਦੋਂ ਫਕੀਰ ਨੇ ਆਵਾਜ਼ ਮਾਰੀ, ਅੰਦਰੋਂ ਕਹਿੰਦੇ ਬੂਹਾ ਖੋਲ੍ਹਿਆ, ਇੱਕ ਦਰਵਾਜ਼ਾ ਖੋਲ੍ਹਿਆ, ਅੰਦਰੋਂ ਇੱਕ ਬਜ਼ੁਰਗ ਮਾਂ ਨਿਕਲੀ। ਜਦੋਂ ਇੱਕ ਬੀਬੀ ਨੇ ਕਹਿੰਦੇ ਬੂਹਾ ਖੋਲ੍ਹਿਆ, ਚੁਟਕੀ ਆਟੇ ਦੀ ਕਹਿੰਦੇ ਭਿੱਖਿਆ ਵਿੱਚ ਉਹਦੇ ਪੱਤਰ ਵਿੱਚ ਪਾ ਦਿੱਤੀ, ਲਓ ਮਹਾਤਮਾ ਜੀ। ਜਦੋਂ ਕਹਿੰਦੇ ਕੁਝ ਆਟਾ ਪਾਤਰ ਦੇ ਵਿੱਚ ਪਾਇਆ, ਕਹਿੰਦੇ ਫਕੀਰ ਚੱਲ ਪਿਆ। ਫਕੀਰ ਚੱਲ ਪਿਆ। ਜਦੋਂ ਕਹਿੰਦੇ ਇਹ ਬੀਬੀ ਕਹਿਣ ਲੱਗੀ, ਫਕੀਰ ਸਾਈਂ ਜੀ, ਮਹਾਤਮਾ ਜੀ, ਰੋਜ਼ ਮੰਗਣ ਆਉਂਦੇ ਹੋ, ਕੁਝ ਲੈਣ ਆਉਂਦੇ ਹੋ, ਭਿਕਸ਼ਾ ਲੈ ਕੇ ਚਲੇ ਚੱਲ ਪਏ ਹੋ, ਕੁਝ ਗਿਆਨ ਦੀਆਂ ਗੱਲਾਂ ਵੀ ਸੁਣਾ ਦਿਆ ਕਰੋ।
ਕੁਝ ਰੱਬ ਦੇ ਘਰ ਦੀਆਂ ਗੱਲਾਂ ਵੀ ਦੱਸ ਦਿਆ ਕਰੋ, ਪਰਮਾਤਮਾ ਦੀ ਇਬਾਦਤ ਬਾਰੇ, ਪਰਮਾਤਮਾ ਦੀਆਂ ਗਿਆਨ ਦੀਆਂ ਗੱਲਾਂ ਸਮਝਾ ਦਿਆ ਕਰੋ। ਉਹ ਬੀਬੀ ਕਹਿਣ ਲੱਗੀ ਮਹਾਤਮਾ ਨੂੰ, ਸਾਧੂ ਨੂੰ, ਪਰਮਾਤਮਾ ਦੀ ਗੱਲ ਸੁਣਾ ਕੇ ਜਾਓ। ਇਸ ਤਰ੍ਹਾਂ ਕਹਿੰਦੇ ਸਵਾਰਥੀ ਬਣਦਾ ਹੈ, ਭਿੱਖਿਆ ਲੈ ਕੇ ਚਲਿਆ ਜਾਨਾ ਗਾ। ਫਕੀਰ ਨੇ ਕਹਿੰਦੇ ਗੱਲ ਸੁਣੀ ਤੇ ਆਖਿਆ ਕਿ ਕੱਲ੍ਹ ਕਹਿੰਦੇ ਰੱਬ ਦੀ ਚਰਚਾ ਕਰਾਂਗੇ ਤੇ ਕੱਲ੍ਹ ਤੇ ਉਡੀਕ ਕਰ, ਕੱਲ੍ਹ ਨੂੰ ਆਵਾਂਗਾ ਤੇ ਕੱਲ੍ਹ ਤੇ ਉਡੀਕ ਕਰ, ਤੇ ਕੱਲ੍ਹ ਨੂੰ ਗਿਆਨ ਦੀਆਂ ਗੱਲਾਂ, ਰੱਬ ਦੇ ਘਰ ਦੀਆਂ ਗੱਲਾਂ ਕਰਾਂਗੇ। ਇਹ ਬੀਬੀ ਕਹਿਣ ਲੱਗੀ, ਫਿਰ ਕਹਿੰਦੇ ਹੋਰ ਘਰਾਂ ਵਿੱਚ ਨਾ ਜਾਵੀਂ, ਪਹਿਲਾਂ ਸਿੱਧੇ ਸਾਡੇ ਘਰ ਦੇ ਵਿੱਚ ਆ ਜਾਵੀਂ, ਕਿਸੇ ਹੋਰ ਦਰਵਾਜ਼ੇ ਤੇ ਨਾ ਜਾਵੀਂ, ਤੇ ਪਹਿਲੇ ਇੱਧਰ ਹੀ ਆ ਜਾਵੀਂ। ਮੈਂ ਤੇਰਾ ਕਹਿੰਦੇ ਭਿੱਖਿਆ ਦਾ ਪੱਤਰ ਖੀਰ ਦੇ ਨਾਲ ਭਰ ਦੇਵਾਂਗੀ ਤੇ ਨਾਲ ਰੱਬ ਦੀਆਂ ਗੱਲਾਂ ਸੁਣਾਵੀਂ। ਸਮੇਂ ਸਿਰ ਕਹਿੰਦੇ ਫਕੀਰ ਪਹੁੰਚਿਆ, ਦੁਆਰ ਦਸਤਕ ਦਿੱਤੀ, ਕਹਿੰਦੇ ਆ ਕੇ ਭਰਿਆ ਹੋਇਆ ਕਹਿੰਦੇ ਖੀਰ ਦਾ ਕਰਮ ਮੰਡਲ ਬੀਬੀ ਬਾਹਰ ਲੈ ਕੇ ਆਈ। ਜਦੋਂ ਕਹਿੰਦੇ ਦਰਵਾਜ਼ੇ ਤੋਂ ਸਾਧੂ ਨੇ ਕਹਿੰਦੇ ਭਿਕਸ਼ਾ ਪੱਤਰ ਅੱਗੇ ਕੀਤਾ, ਕਹਿੰਦੇ ਕੰਬਣੀ ਛਿੜ ਗਈ ਤੇ ਇਸ ਬੀਬੀ ਨੇ ਹੱਥ ਰੁਕ ਗਏ, ਦੋਨੇ ਹੱਥ ਜੁੜ ਗਏ। ਜਦੋਂ ਕਹਿੰਦੇ ਹੱਥ ਰੁਕ ਗਏ, ਸਾਧੂ ਕਹਿੰਦਾ ਬੀਬੀ ਇਸ ਬਰਤਨ ਦੇ ਵਿੱਚ, ਇਸ ਪਾਤਰ ਦੇ ਵਿੱਚ ਜੋ ਖੀਰ ਦਾ ਪ੍ਰਸ਼ਾਦ ਤਿਆਰ ਕੀਤਾ ਗਾ, ਇਹਦੇ ਵਿੱਚ ਪਾ ਦੇ, ਭਾਂਡੇ ਦੇ ਵਿੱਚ। ਉਹ ਬੀਬੀ ਕਹਿੰਦੇ ਨਹੀਂ ਫਕੀਰ ਜੀ, ਇਹਦੇ ਵਿੱਚ ਨਹੀਂ ਪੈਣਾ। ਸਾਈਂ ਫਕੀਰ ਤੁਹਾਡੇ ਇਸ ਬਰਤਨ ਵਿੱਚ ਕਹਿੰਦੇ ਵਿਸ਼ਟਾ ਹੈ, ਗੰਦਗੀ ਹੈ, ਇਹਦੇ ਵਿੱਚ ਨਹੀਂ ਪੈਣਾ। ਖੀਰ ਇੱਕ ਅੰਮ੍ਰਿਤ ਹੈ, ਇੱਕ ਛਕਣ ਵਾਲਾ ਭੋਜਨ ਹੈ। ਇਹ ਅੰਮ੍ਰਿਤ ਇਸ ਗੰਦ ਵਿੱਚ ਕਿਸ ਤਰ੍ਹਾਂ ਪ- ਪਾ ਸਕਦੀ ਆ? ਇਹ ਭਾਂਡਾ ਗਾ, ਪਾਤਰ ਆ, ਇਹ ਗੰਦਾ ਹੈ।
ਇਹ ਇੱਕ ਖੀਰ ਛਕਣ ਵਾਲਾ ਭੋਜਨ ਹੈਗਾ, ਇਹਦੇ ਵਿੱਚ ਨਹੀਂ ਪੈਣਾ। ਫਕੀਰ ਉੱਚੀ ਆਵਾਜ਼ ਵਿੱਚ ਬੋਲਣ ਲੱਗਿਆ, ਮਾਂ, ਜੈਸੇ ਮੇਰੇ ਇਸ ਗੰਦੇ ਭਾਂਡੇ ਵਿੱਚ ਕਹਿੰਦੇ ਜਿਸ ਗੰਦ ਵਿੱਚ ਵਿੱਚ ਗੰਦ ਪਾਇਆ ਹੋਇਆਗਾ, ਜਿਸ ਵਿੱਚ ਕਹਿੰਦੇ ਅੰਮ੍ਰਿਤ ਖੀਰ ਨਹੀਂ ਪੈ ਸਕਦੀ, ਕਿਤੇ ਆਪਣੇ ਅੰਦਰ ਵੀ ਝਾਤ ਮਾਰ ਕੇ ਵੇਖ। ਫਕੀਰ ਬੋਲਿਆ, ਮਾਂ, ਕਿਤੇ ਆਪਣੇ ਅੰਦਰ ਵੀ ਝਾਤ ਮਾਰ ਕੇ ਵੇਖ, ਜਿਹੜੇ ਮਨ ਦੇ ਵਿੱਚ ਰੱਬ ਦੀਆਂ ਗੱਲਾਂ ਪਾਉਣੀਆਂ ਚਾਹੁੰਦੀ ਆ। ਫਕੀਰ ਕਹਿਣ ਲੱਗਿਆ, ਜਿਹੜੇ ਹਿਰਦੇ ਵਿੱਚ ਕਹਿੰਦੇ ਅੰਮ੍ਰਿਤਮਈ ਨਾਮ ਪਾਉਣਾ ਚਾਹੁੰਦੀ ਆ, ਕਿਸ ਤਰ੍ਹਾਂ ਕਹਿੰਦੇ ਪਾਵਾਂ? ਤੂੰ ਮੈਨੂੰ ਕਹਿੰਦੇ ਖੀਰ ਤਾਂ ਦੇ ਦੇਵੇਂਗੀ, ਜਦੋਂ ਮੈਂ ਕਿਸੇ ਭਾਂਡੇ ਨੂੰ ਸਾਫ਼ ਕਰਾਂਗਾ, ਮੈਂ ਰੱਬ ਦੀ ਕਹਿੰਦੇ ਗੱਲ ਤੈਨੂੰ ਸੁਣਾਵਾਂਗਾ, ਤੂੰ ਨੀਅਤ ਠੀਕ ਕਰੇਂਗੀ, ਤੂੰ ਆਪਣੀ ਕਹਿੰਦੇ ਭਾਵਨਾ ਠੀਕ ਕਰੇਂਗੀ ਤਾਂ ਪਵੇਗੀ। ਤੇਰਾ ਮਨ ਤਾਂ ਮੈਲਾ ਗੰਦਾ ਹੋਇਆ ਪਿਆ। ਖੰਦਲੀ ਧੋਤੀ ਉਜਲੀ ਨਾ ਹੋਵੇ ਜੇ ਸੋ ਧੋਵਣ ਪਾਓ। ਇਹ ਤਾਂ ਮੈਲਾ ਹੋਇਆ ਪਿਆ ਜਨਮਾਂ ਜਮਾਂਤਰਾਂ ਤੋਂ ਲੈ ਕੇ, ਇਹ ਕਾਲਖ ਲੱਗੀ ਪਈ ਆ। ਇਸ ਹਿਰਦੇ ਰੂਪ ਭਾਂਡੇ ਦੇ ਵਿੱਚ ਕਹਿੰਦੇ ਅੰਮ੍ਰਿਤ ਕਿਵੇਂ ਟਿਕੇਗਾ? ਗਿਆਨ ਦੀਆਂ ਗੱਲਾਂ, ਰੱਬ ਦੀਆਂ ਗੱਲਾਂ ਕਿਵੇਂ ਟਿਕਣਗੀਆਂ? ਫਕੀਰ ਉਸ ਮਾਂ ਨੂੰ ਕਹਿਣ ਲੱਗਿਆ, ਜਿਹਦੇ ਵਿੱਚ ਜਿਹੜੇ ਹਿਰਦੇ ਵਿੱਚ ਤੂੰ ਰੱਬ ਨੂੰ ਪਾਉਣਾ ਚਾਹੁੰਦੀ ਆ, ਹਿਰਦੇ ਰੂਪੀ ਭਾਂਡੇ ਨੂੰ ਵੀ ਠੀਕ ਕਰ ਪਹਿਲਾਂ। ਇਸ ਭਾਂਡੇ ਵਿੱਚ ਜੋ ਵਸਤੂ ਕਹਿੰਦੇ ਪਈ ਹੈ, ਉਹਦੇ ਵਿੱਚ ਕਹਿੰਦੇ ਭਵਦੀਤ ਅਸੀਂ ਦੂਸਰੀ ਵਸਤੂ ਪਾਉਣਾ ਚਾਹੁੰਦੇ ਹਾਂ ਤਾਂ ਉਹ ਪੈ ਨਹੀਂ ਸੀ। ਜੇਕਰ ਕਹਿੰਦੇ ਪਹਿਲੀ ਪਈ ਹੈ ਤਾਂ ਕੱਢਣੀ ਪਵੇਗੀ। ਪਹਿਲੀ ਬਰਤਨ ਭਰਿਆ ਪਿਆ, ਹੋਰ ਪਾਵਾਂਗੇ ਉਛਲੇਗਾ, ਬਾਹਰ ਨਿਕਲੇਗਾ। ਫਕੀਰ ਜੀ ਕਹਿਣ ਲੱਗੇ, ਕਿਉਂਕਿ ਸਾਧੂ ਨੇ ਇੱਕ ਰਮਜ ਮਾਰੀ ਕਨਾ, ਫਕੀਰ ਨੇ ਇੱਕ ਰਮਜ ਮਾਰੀ ਸਮਝਣ ਵਾਸਤੇ। ਜੇਕਰ ਕਹਿੰਦੇ ਪਹਿਲੀ ਵਸਤੂ ਕੱਢ ਦੇਵੇਂਗੀ, ਇਸ ਭਾਂਡੇ ਵਿੱਚ ਸ਼ਰਾਬ ਪਈ ਹੈ, ਉਸੇ ਬਰਤਨ ਦੁੱਧ ਪਾਵਾਂਗੇ, ਦੁੱਧ ਖਰਾਬ ਹੋ ਜਾਵੇਗਾ, ਸ਼ਰਾਬ ਕੱਢਣੀ ਪਵੇਗੀ। ਉਸੇ ਭਾਂਡੇ ਵਿੱਚ ਕਹਿੰਦੇ ਅਗਰ ਸ਼ਰਾਬ ਪਾ ਦਿੱਤੀ, ਦੁੱਧ ਦੁੱਧ ਨਹੀਂ ਰਵੇਗਾ, ਉਹ ਖਰਾਬ ਹੋ ਜਾਵੇਗਾ।
ਫਕੀਰ ਜੀ ਕਹਿਣ ਲੱਗੇ, ਸ਼ਰਾਬ ਨਹੀਂ ਰਹੇਗੀ। ਝੂਠ ਨੂੰ ਕਹਿੰਦੇ ਇੱਕ ਪਾਸੇ ਕਰੀਏ ਤਾਂ ਕਹਿੰਦੇ ਸੱਚ ਸਮਾ ਜਾਵੇਗਾ, ਸੱਚ ਸਮਾ ਸਕੇਗਾ। ਇਸੇ ਤਰੀਕੇ ਨਾਲ ਕਹਿੰਦੇ ਦੁਰਾਚਾਰੀ ਨੂੰ ਕਹਿੰਦੇ ਇੱਕ ਪਾਸੇ ਕਰੀਏ ਤਾਂ ਸਦਾਚਾਰ ਸਮਾ ਸਕੇਗਾ। ਤੇ ਹੁਣ ਕੋਈ ਆਖੇ ਦੋਹਾਂ ਨੂੰ ਕਹਿੰਦੇ, ਫਕੀਰ ਜੀ ਕਹਿਣ ਲੱਗੇ, ਕੋਈ ਆਖੇ ਦੋਹਾਂ ਨੂੰ ਕਹਿੰਦੇ ਇਕੱਠਾ ਰੱਖਣਾ ਕਰੀਏ, ਇਕੱਠੇ ਨਹੀਂ ਟਿਕ ਸਕਦੇ ਇੱਕ ਜਗ੍ਹਾ ਤੇ। ਸ਼ਰਾਬ ਤੇ ਦੁੱਧ ਦਾ ਮੇਲ ਹੀ ਨਹੀਂ ਹੈ, ਖੱਟੇ ਤੇ ਮਿੱਠੇ ਦਾ ਮੇਲ ਹੀ ਨਹੀਂ। ਇਹ ਦੋਵੇਂ ਕਹਿੰਦੇ ਵਿਪਰੀਤ ਨੇ, ਇੱਕ ਥਾਂ ਤੇ ਨਹੀਂ ਰਹਿ ਸਕਣਗੇ। ਨਿਮਰਤਾ ਤੇ ਹੰਕਾਰ ਇੱਕ ਥਾਂ ਨਹੀਂ ਰਹਿ ਸਕਦੇ। ਫਕੀਰ ਜੀ ਕਹਿਣ ਲੱਗੇ, ਮਾਤਾ ਜੀ, ਜਿਹੜੇ ਹਿਰਦੇ ਵਿੱਚ ਰੱਬ ਨੂੰ, ਪਰਮਾਤਮਾ ਨੂੰ ਪਾਉਣਾ ਚਾਹੁੰਦੀ ਆ, ਗਿਆਨ ਦੀਆਂ ਗੱਲਾਂ ਸੁਣਨਾ ਚਾਹੁੰਦੀ ਆ, ਪਹਿਲਾਂ ਹਿਰਦਾ ਰੂਪ ਭਾਂਡਾ ਸਾਫ਼ ਕਰ। ਜਿਵੇਂ ਨਿਮਰਤਾ ਤੇ ਹੰਕਾਰ ਇੱਕ ਥਾਂ ਨਹੀਂ ਕਹਿੰਦੇ ਰਹਿ ਸਕਦੇ, ਲੋਭ ਤੇ ਸੰਤੋਖ ਇੱਕ ਥਾਂ ਨਹੀਂ ਰਹਿ ਸਕਦੇ, ਔਰ ਇਸੇ ਤਰ੍ਹਾਂ ਕਹਿੰਦੇ ਇਸੇ ਤਰੀਕੇ ਨਾਲ ਕਹਿੰਦੇ ਕ੍ਰੋਧ ਤੇ ਵੀਰ ਰਸ ਭਾਂਡੇ ਵਿੱਚ ਨਹੀਂ ਕਹਿੰਦੇ ਰਹਿ ਸਕਦੇ। ਕ੍ਰੋਧ, ਵੀਰ ਰਸ ਇੱਕ ਭਾਂਡੇ ਵਿੱਚ ਨਹੀਂ ਟਿਕ ਸਕਦੇ। ਇੱਕ ਨੂੰ ਤਾਂ ਕਹਿੰਦੇ ਖੁਰਕਸ ਕਰਨਾ ਪਵੇਗਾ, ਕਿਉਂਕਿ ਦੋਵੇਂ ਵਿਪਰੀਤ ਨੇ। ਉਹ ਹੀ ਗੱਲ ਗੁਰੂ ਅੰਗਦ ਦੇਵ ਜੀ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੇ ਅਰਦਾਸ। ਗੁਰੂ ਅੰਗਦ ਦੇਵ ਜੀ ਮਹਾਰਾਜ ਵੀ ਇਸ ਪਾਵਨ ਸ਼ਬਦ ਵਿੱਚ ਕਹਿੰਦੇ ਨੇ, ਕਹਿੰਦੇ ਭਾਈ ਉਹ ਜੋ ਹੁਕਮੀ ਪਰਮਾਤਮਾ ਦਾ ਕਹਿੰਦੇ ਹੁਕਮ ਚੱਲਦਾ ਹੈ, ਉਸ ਹੁਕਮ ਦੇ ਉਸ ਹੁਕਮੀ ਦੇ ਹੁਕਮ ਦੇ ਅੱਗੇ ਤੇਰਾ ਕਹਿੰਦੇ ਹੁਕਮ ਨਹੀਂ ਚੱਲ ਸਕਦਾ, ਯਾਦ ਰੱਖੀ। ਉਸ ਮਾਲਕ ਦੇ ਪਰਮਾਤਮਾ ਦੇ ਅੱਗੇ ਕਿਸੇ ਦਾ ਹੁਕਮ ਨਹੀਂ ਚੱਲ ਸਕਦਾ। ਹੁਕਮ ਦੇ ਵਿੱਚ ਹੁਕਮ ਨਹੀਂ ਕਹਿੰਦੇ ਸਮਾਵੇਗਾ। ਜੇ ਤੂੰ ਕਹਿੰਦੇ ਦੋ ਹੁਕਮਾਂ ਨੂੰ ਇੱਕ ਥਾਂ ਤੇ ਇਕੱਠਾ ਕਰਨਾ ਚਾਹੇ, ਇਹ ਤਾਂ ਕਹਿੰਦੇ ਮੁਸ਼ਕਲ ਹੈ, ਇਹ ਤਾਂ ਔਖਾ ਹੈ। ਹੁਕਮ ਤਾਂ ਇੱਕ ਇੱਕ ਦਾ ਚੱਲੇਗਾ, ਹੁਕਮੀ ਦਾ ਕਹਿੰਦੇ ਹੁਕਮ ਚੱਲੇਗਾ। ਤੇਰੀ ਅਰਦਾਸ ਚੱਲ ਸਕਦੀ ਹੈ, ਇਹ ਯਾਦ ਰੱਖੀ। ਤੇਰੀ ਪ੍ਰਾਰਥਨਾ, ਤੇਰੀ ਰਜੋਈ ਪਰਮਾਤਮਾ ਦੇ ਅੱਗੇ ਚੱਲ ਸਕਦੀ ਹੈ, ਪਰ ਤੇਰਾ ਹੁਕਮ ਨਹੀਂ ਚੱਲ ਸਕਦਾ।
ਵਸਤੂ ਅੰਦਰ ਵਸਤ ਸਮਾਵੈ। ਤਾਂ ਪਵੇਗੀ, ਉਹਨੂੰ ਪਹਿਲਾਂ ਭਾਂਡੇ ਨੂੰ ਸਾਫ਼ ਕਰਨਾ ਪਵੇਗਾ। ਬਸ ਇੰਨੇ 'ਚ ਹੀ ਗਿਆਨ ਹੋ ਗਿਆ ਪਿਆਰੇ। ਕਿਹਨੂੰ? ਉਸ ਮਾਂ ਨੂੰ ਸਮਝ ਪੈ ਗਈ ਵੀ ਮੈਂ ਫਕੀਰ ਨੂੰ ਕਹਿੰਦੀ ਰੱਬ ਦੇ ਘਰ ਦੀਆਂ ਗੱਲਾਂ ਸੁਣਾ, ਰੋਜ਼ ਭਿੱਖਿਆ ਲੈ ਕੇ ਚਲਿਆ ਜਾਂਦਾ ਗਾ, ਪਰ ਇੱਕ ਬਹੁਤ ਵੱਡਾ ਗਿਆਨ ਮਿਲ ਗਿਆ ਪਿਆਰੇ। ਸਾਰੀ ਰਾਤ ਉਡੀਕ ਕਰਦੀ ਰਹੀ, ਦਿਨ ਚੜ੍ਹੇ ਕਦੋਂ ਸਾਧੂ ਆਵੇ, ਫਕੀਰ ਆਵੇ, ਰੱਬ ਦੇ ਘਰ ਦੀ ਗੱਲ ਦੱਸੇਗਾ। ਪਰ ਜਿਹੜੇ ਹਿਰਦੇ ਵਿੱਚ ਰੱਬ ਦੀਆਂ ਗੱਲਾਂ ਪਾਉਣੀਆਂ ਚਾਹੁੰਦੀ ਸੀ, ਉਹ ਤਾਂ ਮੈਲਾ ਹੋਇਆ ਪਿਆ, ਉਹ ਤਾਂ ਕਾਲਖ ਲੱਗੀ ਪਈ ਆ, ਵਿਸੇ ਵਿਕਾਰਾਂ ਦੇ ਨਾਲ ਮੈਲਾ ਹੋਇਆ ਪਿਆ। ਸੋ ਇਸੇ ਕਰਕੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਬਾਣੀ ਵਿੱਚ ਪਿਆਰੇ ਜੋ ਸਮਝਾ ਰਹੇ ਨੇ ਕਿ ਇਹ ਬੰਦਿਆ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਉੱਠ ਕੇ ਆ, ਬਾਣੀ ਪੜ੍ਹ, ਗੁਰਬਾਣੀ ਨਾਲ ਜੁੜ। ਜਿਹੜੇ ਮਨ ਦੇ ਵਿੱਚ ਤੂੰ ਗਿਆਨ ਦੀਆਂ ਗੱਲਾਂ ਪਾਉਣੀਆਂ ਚਾਹੁੰਦਾ ਕਨਾ, ਰੱਬ ਦੇ ਘਰ ਦੀਆਂ ਗੱਲਾਂ, ਰੱਬ ਦੇ ਪ੍ਰਮਾਤਮਾ ਦੇ ਗਿਆਨ ਦੀਆਂ ਗੱਲਾਂ ਪਾਉਣਾ ਚਾਹੁੰਦਾ ਗਾ, ਉਹਨੂੰ ਗੁਰੂ ਚਰਨਾਂ ਦੇ ਵਿੱਚ ਲਿਆ ਕੇ ਅਰਦਾਸ ਕਰਿਆ ਕਰ, ਬੇਨਤੀ ਕਰਿਆ ਕਰ, ਪ੍ਰਾਰਥਨਾ ਕਰਿਆ ਕਰ, ਸੱਚੇ ਪਾਤਸ਼ਾਹ ਜੀ ਰਹਿਮਤ ਕਰ ਦਿਓ, ਕਿਰਪਾ ਕਰ ਦਿਓ, ਕਿਤੇ ਮੇਰਾ ਮਨ ਗੁਰਬਾਣੀ ਨਾਲ ਜੁੜ ਜੇ।